ਤੇ ਅੱਜ ਅਸੀਂ ਬੈਠੇ ਆ, ਅਸੀਂ ਸਪੀਕਰ ਸਾਹਿਬ ਨੂੰ ਇਹ ਗੱਲ ਨੋਟ ਕਰਾਉਣੀ ਚਾਹੁੰਦੇ ਆ ਕਿ ਇਹ ਸਾਡੀ ਗੱਲ ਜਿਹੜੀ ਆ ਸਰਕਾਰ ਦੇ ਪਾਸ ਰੱਖੀ ਜਾਵੇ, ਆਪਦੀ ਸਰਕਾਰ ਨੂੰ, ਆਪਦੇ ਮੁੱਖ ਮੰਤਰੀ ਨੂੰ ਪੁੱਛਿਆ ਜਾਵੇ ਕਿ ਜਦੋਂ ਤੁਸੀਂ ਮੋਰਚਾ ਚੁਕਾਇਆ ਸੀ ਤੇ ਤੁਸੀਂ ਇਹ ਗੱਲ ਕਹੀ, ਲੋਕਾਂ 'ਚ ਪ੍ਰਚਾਰਿਆ ਕਿ ਆਮ ਲੋਕ ਆ ਜਿਹੜੇ ਉਹ ਤੰਗ ਹੁੰਦੇ ਨੇ। ਮੇਰਾ ਸਵਾਲ ਹੈ ਇੱਕ ਕਿ ਇਹਨਾਂ ਕਾਰਪੋਰੇਟ ਘਰਾਣਿਆਂ ਦੀਆਂ ਨੀਤੀਆਂ, ਲੋਕਾਂ ਦੇ ਖਿਲਾਫ ਜਿਹੜੀਆਂ ਨੀਤੀਆਂ ਲਾਗੂ ਕਰਨ ਤੁਸੀਂ ਜਾ ਰਹੇ ਜੇ, ਤੇ ਲੋਕਾਂ ਨੂੰ ਕੋਈ ਤਕਲੀਫ ਨਹੀਂ ਹੈ ਇਸ ਦੀ, ਲੋਕ ਸੰਘਰਸ਼ਾਂ ਦੇ ਪੱਖ 'ਚ ਨੇ। ਤੁਹਾਨੂੰ ਪਤਾ ਹੋਣਾ 30 ਦਸੰਬਰ ਨੂੰ ਜਦੋਂ ਪੰਜਾਬ ਬੰਦ ਹੋਇਆ, ਉਸ ਦਿਨ ਇੱਕ ਵੀ ਰੇਹੜੀ ਫੜ੍ਹੀ ਵਾਲਾ ਅਸੀਂ ਜਾ ਕੇ ਕਿਸੇ ਨੂੰ ਕਿਹਾ ਨਹੀਂ, ਆਪਣੇ ਆਪ ਲੋਕਾਂ ਨੇ ਹਮਾਇਤ ਕਰਕੇ ਪੂਰਨ ਬੰਦ ਕੀਤਾ ਸੀਗਾ। ਤਾਂ ਫਿਰ ਲੋਕ ਜਿਹੜੇ ਉਹ ਕਿਸਾਨਾਂ ਦੇ, ਮਜ਼ਦੂਰਾਂ ਦੇ ਸੰਘਰਸ਼ਾਂ ਦੇ ਉਲਟ ਕਿਵੇਂ ਹੋਏ? ਸੋ ਇਸ ਕਰਕੇ ਜਿਹੜਾ ਆਮ ਜਨਤਾ ਦੀ ਆਪਾਂ ਗੱਲ ਕਰਦੇ ਆ ਕਿ ਭਾਈ ਆਮ ਜਨਤਾ ਦਾ ਮਤਲਬ ਜਿਹੜਾ ਹੈ ਉਹ ਖਰਾਬ ਹੋ ਰਹੀ ਸੀ। ਅਸਲ ਵਿੱਚ ਗੱਲ ਇਹ ਨਹੀਂ ਹੈ ਮੇਰੇ ਵੀਰੋ, ਆਮ ਨਹੀਂ, ਖਾਸ ਜਿਹੜੇ ਕਾਰਪੋਰੇਟ ਘਰਾਣੇ ਇਹਨਾਂ ਦੇ ਚਹੇਤੇ ਪਿੱਛੋਂ ਜਿਨ੍ਹਾਂ ਨੇ ਬਾਂਹ ਮਰੋੜੀ ਆ ਦੋਨਾਂ ਸਰਕਾਰਾਂ ਦੀ, ਅਸਲ ਵਿੱਚ ਉਹ ਨੀਤੀਆਂ ਨੂੰ ਲਾਗੂ ਕਰਾਉਣ ਦੇ ਵਿੱਚ ਜਿਹੜੇ ਅਸੀਂ ਰੁਕਾਵਟ ਬਣ ਰਹੇ ਹਾਂ, ਉਹਨਾਂ ਤੋਂ ਅਸਲ ਵਿੱਚ ਇਹ ਸਰਕਾਰਾਂ ਔਖੀਆਂ ਨੇ। ਇਸ ਕਰਕੇ ਜ਼ਬਰ ਵਾਲੇ ਪਾਸੇ ਨੂੰ ਇਹ ਲੋਕ ਜ਼ਬਰ ਹੋਇਆ। ਪਰ ਇੱਕ ਗੱਲ ਅਸੀਂ ਇਹ ਸਾਫ਼ ਕਰ ਦੇਣਾ ਚਾਹੁੰਦੇ ਹਾਂ ਭਰਾਵੋ, ਮਜ਼ਦੂਰ ਹੋਵੇ, ਕਿਸਾਨ ਹੋਵੇ, ਕਿਰਤੀ ਹੋਵੇ, ਲਾਗੂ ਹੋਣ ਵੱਡੀ ਪੱਧਰ ਤੇ ਜਾ ਰਹੀਆਂ ਨੇ, ਉਧਰਲੇ ਪਾਸੇ ਨੂੰ ਵਧਿਆ ਜਾ ਰਿਹਾ। ਇਸ ਕਰਕੇ ਇਕੱਠੇ ਹੋਣ ਦੀ ਲੋੜ ਹੈ, ਇਸ ਜ਼ਬਰ ਦਾ ਮੁਕਾਬਲਾ ਕਰਨ ਦੀ ਲੋੜ ਹੈ, ਨੀਤੀਆਂ ਪਾਲਿਸੀਆਂ ਲਾਗੂ ਕਰਨ ਦੀ ਲੋੜ ਹੈ। ਇੱਕ ਗੱਲ ਮੈਂ ਜਾਂਦਾ ਜਾਂਦਾ ਹੋਰ ਕਹਿਣ ਲੱਗਾ ਹੈਗਾ, ਬੜੀ ਮਹੱਤਵਪੂਰਨ ਹੈ। ਸਾਡੇ ਲੋਕਾਂ ਨੂੰ ਇਹ ਲੱਗ ਸਕਦਾ, ਮਜ਼ਦੂਰਾਂ ਨੂੰ ਲੱਗ ਸਕਦਾ, ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਆਪਣੇ ਜਿਹੜੇ ਆ ਫਾਰਮ ਬਣਨਗੇ, ਅਸੀਂ ਕਿਸਾਨ ਦੇ ਖੇਤਾਂ 'ਚ ਕੰਮ ਕਰਨ ਦੀ ਬਜਾਏ ਕਾਰਪੋਰੇਟ ਫਾਰਮਾਂ ਦੇ ਵਿੱਚ ਕੰਮ ਕਰ ਲਾਂਗੇ। ਇੱਕ ਗੱਲ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ, ਸਾਰੇ ਨੋਟ ਕਰ ਲਓ, ਕਿਸਾਨ ਵੀਰੋ ਤੇ ਮਜ਼ਦੂਰ ਵੀਰੋ ਤੇ ਕਿਰਤੀਓ ਤੇ ਬਾਜ਼ਾਰ ਦੇ ਮਤਲਬ ਜਿਹੜੇ ਆ ਆਪਣੇ ਵਪਾਰੀ ਵੀਰਾਂ ਨੂੰ ਇਹ ਦੱਸ ਦੇਣਾ ਚਾਹੁੰਦਾ ਹੈ ਕਿ 65 ਤੋਂ 70% ਖੇਤੀ ਦੇ ਉੱਤੇ ਨਿਰਭਰ ਹੈ ਤੁਹਾਡਾ ਗੁਜ਼ਾਰਾ। ਤੇ ਜਿੱਦੇ ਕਾਰਪੋਰੇਟ ਘਰਾਣਿਆਂ ਦੇ ਹੱਥ ਚਲਾ ਗਿਆ ਸਾਰਾ ਕੁਝ, ਤੇ ਮਜ਼ਦੂਰਾਂ ਨੂੰ ਐਂ ਲੱਗਦਾ ਅਸੀਂ ਫਾਰਮਾਂ 'ਚ ਕੰਮ ਕਰ ਲਾਂਗੇ। ਇਹ ਭੁਲੇਖੇ 'ਚ ਨਾ ਰਿਹੋ। 3000 ਕਿੱਤਾ ਪ੍ਰਭਾਵਿਤ ਹੋਣ ਜਾ ਰਿਹਾ ਕਿ ਡਰੋਨ ਤੇ ਆਪਣਾ ਰੋਬਟ ਵਗੈਰਾ, ਨਕਲੀ ਆਦਮੀ ਜਿਹੜੇ ਉਹ ਆ ਰਹੇ ਆ। ਇੱਕ ਡਰੋਨ, ਦੋ ਡਰੋਨ 100 ਆਦਮੀ ਦੇ ਬਰਾਬਰ ਕੰਮ ਕਰਦੇ ਆ। ਵੱਡੀਆਂ ਵੱਡੀਆਂ ਮਤਲਬ ਫਾਰਮਾਂ ਦੇ ਵਿੱਚ ਮਸ਼ੀਨਾਂ ਆਉਣਗੀਆਂ, ਉਹਨਾਂ ਨੂੰ ਚੰਦ ਬੰਦੇ ਜਿਹੜੇ ਸਿੱਖਿਅਤ ਹੋਣਗੇ ਉਹ ਕੰਮ ਕਰਨਗੇ। ਬਾਕੀ ਤੁਹਾਡਾ ਕਿੱਤਾ ਜਿਹੜਾ 3000 ਪ੍ਰਭਾਵਿਤ ਹੋਣਾ ਰੋਬੋਟ ਤੇ ਆਪਣਾ ਡਰੋਨਾਂ ਦੇ ਕਾਰਨ। ਤੁਸੀਂ ਦੇਖਦੇ ਹੋਵੋਗੇ, ਆ ਮੋਬਾਈਲ ਤੇ ਦੇਖ ਲਿਆ ਕਰੋ ਕਿਵੇਂ ਮਤਲਬ ਜਿਹੜਾ ਹੈਗਾ ਉਹ ਡਰੋਨ ਵਗੈਰਾ ਤੇ ਮਤਲਬ ਜਿਹੜੇ ਆ ਰੋਬੋਟ ਵਗੈਰਾ ਦਿਖਾਏ ਜਾ ਰਹੇ ਆ। ਸੋ ਇਸ ਕਰਕੇ ਚੌਕਸ ਹੋਣ ਦੀ ਲੋੜ ਹੈ, ਇਕੱਠੇ ਹੋਣ ਦੀ ਲੋੜ ਹੈ। ਇਕੱਠ ਤੋਂ ਬਿਨਾਂ ਮਤਲਬ ਜਿਹੜਾ ਵੀਰੋ ਨਾ ਜ਼ਬਰ ਰੁਕਣਾ, ਨਾ ਨੀਤੀਆਂ ਪਾਲਿਸੀਆਂ ਰੁਕਣੀਆਂ, ਨਾ ਤੁਹਾਡਾ ਰੁਜ਼ਗਾਰ ਬਚਣਾ, ਨਾ ਤੁਸੀਂ ਬਚਣਾ। ਇਸ ਕਰਕੇ ਅੱਜ ਪ੍ਰਣ ਕਰਕੇ ਜਾਓ ਕਿ ਸਾਨੂੰ ਇਕੱਠੇ ਹੋਣ ਦੀ ਲੋੜ ਆ, ਮਤਭੇਦ ਭੁਲਾ ਕੇ ਸਾਨੂੰ ਇਹਨਾਂ ਸਰਕਾਰਾਂ ਤੇ, ਚਾਹੇ ਕੇਂਦਰ ਦੀ ਹੋਵੇ ਚਾਹੇ ਪੰਜਾਬ ਸਰਕਾਰ ਹੋਵੇ, ਇਹਨਾਂ ਨੀਤੀਆਂ ਨੂੰ ਰੋਕਣ ਵਾਸਤੇ ਇਕੱਠੇ ਹੋਣ ਦੀ ਲੋੜ ਹੈ।